ਵਾਹਿਗੁਰੂ ਦੀ ਸੋਰਠਿ ਮਹਲਾ ਪੰਜਵਾਂ ਸਿਮਰ ਸਿਮਰ ਗੁਰ ਸਤਗੁਰ ਅਪਨਾ ਸਗਲਾ ਗੁੱਖ ਮਿਟਾਇਆ ਆਪ ਰੋਗ ਗਏ ਬਚਨੀ ਮਰੇ ਛੇ ਫਲ ਪਾਇਆ ਸਿਮਰੋ ਸਿਮਰੋ ਗੁਰ ਸਤਗੁਰ ਆਪਣਾ ਸਗਲਾ ਦੁੱਖ ਮਿਟਾਇਆ ਤਾ ਮੇਰਾ ਗੁਰ ਪੂਰਾ ਸੁਖਦਾਤਾ ਕਰਨ ਕਾਰਨ ਸਮਰੱਥ ਸੁਆਮੀ ਪੁਰਗ ਬੁਰਗ ਵਿਧਾਤਾ ਨਰਾ ਆਨੰਦ ਗਨੋਦ ਮੰਗਲ ਗੁਣ ਗਾਵੋ ਜਗਤਾਰ ਪਏ ਜਗ ਭੀਤਰ ਹੋਆ ਆਰ ਬ੍ਰਹਮ ਰਖਵਾਲਾ ਅਨੰਦ ਕੇ ਨਦ ਬੰਗਲ ਕੋ ਨ ਗਾਵ ਹੋ ਗੁਰ ਨਾਨਕ ਭੈ ਦਿਆਲਾ ਜ ਪੀਤਰ ਹੋ ਆਪਰ ਬ੍ਰਹਮ ਰਖਵਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ